ਦੇਖੋ, ਇਹ ਮੇਰਾ ਪਰਿਵਾਰ ਆ, ਜਿੰਨੇ ਤਕਰੀਬਨ ਅੱਠ ਨੌ ਹਜ਼ਾਰ ਆਟੋ ਚਾਲਕ ਇੱਥੇ ਹੈਗੇ ਨੇ। ਔਰ ਸਭ ਤੋਂ ਵੱਡੀ ਗੱਲ, ਸਾਡੇ ਸੁਪਰੀਮੋ ਸਾਹਿਬ ਵੀ ਇੱਥੇ ਜਦੋਂ ਆਏ ਸੀਗੇ, ਜਦੋਂ ਸਰਕਾਰ ਬਣਨ ਤੋਂ ਪਹਿਲਾਂ, ਇਹਨਾਂ ਦੇ ਘਰ ਜਾ ਕੇ ਖਾਣਾ ਖਾ ਕੇ ਵਾਅਦੇ ਕੀਤੇ ਸੀ। ਉਹ ਵਾਅਦਿਆਂ ਦੇ ਅਸੀਂ ਪਹਿਰਾ ਦੇ ਰਹੇ ਹਾਂ ਔਰ ਉਹ ਵਾਅਦੇ ਅਸੀਂ ਪੂਰੇ ਕਰ ਰਹੇ ਹਾਂ। ਜਿਵੇਂ ਇਹਨਾਂ ਦੇ ਆਟੋ ਬੰਦ ਕਰਨ ਦਾ ਆਰਡਰ ਸੀਗੇ, ਉਹ ਮੈਂ ਮਾਨਯੋਗ ਆਪਣੇ ਸੀ ਪੀ ਸਾਹਿਬ ਆਪਣੇ ਨਾਲ ਗੱਲ ਕੀਤੀ, ਇਹਨਾਂ ਦੇ ਸਾਹਮਣੇ ਗੱਲ ਕੀਤੀ ਹੈ, ਖੁੱਲ੍ਹੀ ਗੱਲ ਕੀਤੀ ਹੈ। ਉਹਨਾਂ ਨੂੰ ਬੇਨਤੀ ਲਾਈ ਹੈ ਵੀ ਦੋ ਮਹੀਨੇ ਵਾਸਤੇ ਜਦ ਤੱਕ, ਕਿਉਂਕਿ ਇੱਕ ਇੱਕ ਇਹ ਵੱਡਾ ਫੈਸਲਾ ਇਮੀਡੀਏਟ ਲਾਗੂ ਨਹੀਂ ਹੋਣਾ, ਸਾਨੂੰ ਦੋ ਤਿੰਨ ਮਹੀਨੇ ਦਿਓ ਤਾਂ ਕਿ ਅਸੀਂ ਸਾਰੀ ਇਹਦੀ ਪਲੈਨਿੰਗ ਕਰ ਲਈਏ, ਤਾਂ ਕਿ ਅਸੀਂ ਲੁਧਿਆਣੇ ਨੂੰ ਕਿੰਨਾ ਪੋਲਿਊਟਡ ਫਰੀ ਵੀ ਕਰਨਾ ਹੈਗਾ, ਠੀਕ ਹੈ, ਔਰ ਕਾਨੂੰਨ ਦੀ ਕਾਨੂੰਨ ਨੂੰ ਵੀ ਕਾਨੂੰਨ ਦੇ ਦਾਇਰੇ 'ਚ ਵੀ ਰਹਿਣਾ ਹੈਗਾ ਔਰ ਇਹਨਾਂ ਦੀ ਰੋਜ਼ੀ ਰੋਟੀ ਦਾ ਵੀ ਧਿਆਨ ਰੱਖਣਾ ਹੈਗਾ। ਉਸ ਦੇ ਤਹਿਤ ਅੱਜ ਸਾਰੇ ਅਸੀਂ ਇਕੱਠੇ ਹੋਏ ਇੱਥੇ ਤੇ ਇਹਨਾਂ ਨਾਲ ਬੜੀ ਸੁਹਾਵਣੇ ਪਲ 'ਚ ਗੱਲ ਹੋਈ ਹੈਗੀ ਆ ਔਰ ਇਹਦੇ ਵਿੱਚ ਸੀਪੀ ਸਾਹਿਬ ਵੱਲੋਂ ਅਸੀਂ ਬੇਨਤੀ ਲਾ ਕੇ ਦੋ ਮਹੀਨੇ ਦਾ ਟਾਈਮ ਲੈ ਲਿਆ।
ਪਰ ਮਾਨਯੋਗ ਹਾਈ ਕੋਰਟ ਦੇ ਆਦੇਸ਼ ਨੇ।
ਹਾਂ ਸੁਣੋ, ਨਹੀਂ, ਮਾਨਯੋਗ ਹਾਈ ਕੋਰਟ ਦੇ ਆਦੇਸ਼ ਅਸੀਂ ਮੰਨਦੇ ਆ, ਉਹਨਾਂ ਨੂੰ ਆਨਰ ਕਰਦੇ ਆ ਔਰ ਕਰਦੇ ਰਹਾਂਗੇ, ਅਸੀਂ ਕੋਈ ਉਲੰਘਣਾ ਨਹੀਂ ਕਰ ਰਹੇ। ਪਰ ਇਹ ਆ ਵੀ ਇਹਨੂੰ ਸਾਰੇ ਨੂੰ ਚੀਜ਼ ਨੂੰ ਸੈਟਅਪ ਕਰਨ ਨੂੰ ਥੋੜ੍ਹਾ ਜਿਹਾ ਟਾਈਮ ਚਾਹੀਦਾ ਹੈਗਾ, ਜਿਹਦੇ ਲਈ ਅਸੀਂ ਬੇਨਤੀ ਲਾਈ ਹੈ ਪੁਲਿਸ ਨੂੰ ਤੇ ਉਹਦੇ ਵਿੱਚ ਅਸੀਂ ਦੋ ਮਹੀਨੇ ਦੇ ਟਾਈਮ ਦੇ ਵਿੱਚ ਵਿੱਚ ਅਸੀਂ ਇਹਨਾਂ ਦਾ ਸਾਰਾ ਜੋ ਵੀ ਪੁਰਾਣੇ ਆਟੋ ਨੇ ਉਹ ਖਤਮ ਕਰਕੇ ਨਵੇਂ ਸੀ ਐਨ ਜੀ ਵਾਲੇ ਆਟੋ, ਗ੍ਰੀਨ ਆਟੋ ਉਹ ਅਸੀਂ ਚਲਾਵਾਂਗੇ ਔਰ ਬੜੇ ਵਧੀਆ ਤਰੀਕੇ ਨਾਲ ਇਹਨਾਂ ਦੇ ਰੂਟ ਤਿਆਰ ਕਰਕੇ ਦਿੱਤੇ ਜਾਣਗੇ। ਅਲੱਗ-ਅਲੱਗ ਕਲਰ ਦੇ ਚਲਾਵਾਂਗੇ ਤਾਂ ਕਿ ਇੱਕ ਰੂਟ ਤੋਂ ਪੀਲੇ ਚੱਲਣ, ਇੱਕ ਰੂਟ ਤੋਂ ਹਰੇ ਚੱਲਣ, ਇੱਕ ਰੂਟ ਤੋਂ ਲਾਲ ਚੱਲਣ, ਮਤਲਬ ਰੂਟ 'ਤੇ ਉਹੀ ਆਟੋ ਚੱਲਣ, ਮਤਲਬ ਬੜਾ ਸਿਸਟਮਾਈਜ਼ ਤਰੀਕੇ ਨਾਲ ਇਹਨਾਂ ਦਾ ਕੰਮ ਕਰਕੇ ਸਾਰਾ ਦੇਵਾਂਗੇ, ਕਿਉਂਕਿ ਇਹ ਪਰਿਵਾਰ ਉਹ ਨੇ ਜਿਹੜੇ ਕਿ ਹਰ ਮੁਸਾਫਰ ਨੂੰ ਉਹਨਾਂ ਦੀ ਮੰਜ਼ਿਲ 'ਤੇ ਪਹੁੰਚਾਉਂਦੇ ਨੇ ਔਰ ਰਾਤ ਨੂੰ, ਦਿਨ ਨੂੰ, ਸ਼ਾਮ ਨੂੰ, ਜਦੋਂ ਮਰਜ਼ੀ ਦੇਖ ਲਓ, ਇਹ ਵਿਚਾਰੇ ਮਿਹਨਤ ਮਿਹਨਤਕਸ਼ ਲੋਕ ਨੇ। ਤੇ ਇਹਨਾਂ ਦੇ ਨਾਲ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਸਮੇਤ ਮੇਰੇ ਅਸੀਂ ਸਾਰੇ ਖੜ੍ਹੇ ਹਾਂ। ਜਿੱਥੇ ਵੀ ਇਹਨਾਂ ਨੂੰ ਕੋਈ ਦੁੱਖ ਤਕਲੀਫ ਆਊਗੀ, ਅਸੀਂ ਮੂਹਰੇ ਹੋ ਕੇ ਇਹਨਾਂ ਦਾ ਸਾਥ ਵੀ ਦੇਵਾਂਗੇ ਔਰ ਕਾਨੂੰਨ ਦੇ ਦਾਇਰੇ 'ਚ ਰਹਿ ਕੇ, ਇਹਨਾਂ ਨੂੰ ਬੇਨਤੀ ਆ ਕਿ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਅਸੀਂ ਆਟੋ ਚਲਾਉਣੇ ਹੈਗੇ ਆ, ਟ੍ਰੈਫਿਕ ਜਾਮ ਨਹੀਂ ਕਰਨਾ ਹੈਗਾ, ਸਿਗਨਲ ਨਹੀਂ ਤੋੜਨੇ ਹੈਗੇ, ਓਵਰ ਪਾਸਿੰਗ ਨਹੀਂ ਕਰਨੀ ਹੈਗੀ ਔਰ ਸ਼ਹਿਰ ਦੇ ਵਿੱਚ ਬੜੇ ਸੁਚੱਜੇ ਢੰਗ ਨਾਲ ਆਪਾਂ ਚਲਾਉਣਾ ਤਾਂ ਕਿ ਦੁਰਘਟਨਾ ਤੋਂ ਵੀ ਬਚ। ਦੇਖੋ, ਇਹ ਮੇਰਾ ਪਰਿਵਾਰ ਆ, ਜਿੰਨੇ ਤਕਰੀਬਨ ਅੱਠ ਨੌ ਹਜ਼ਾਰ ਆਟੋ ਚਾਲਕ ਇੱਥੇ ਹੈਗੇ ਨੇ। ਔਰ ਸਭ ਤੋਂ ਵੱਡੀ ਗੱਲ, ਸਾਡੇ ਸੁਪਰੀਮੋ ਸਾਹਿਬ ਵੀ ਇੱਥੇ ਜਦੋਂ ਆਏ ਸੀਗੇ, ਜਦੋਂ ਸਰਕਾਰ ਬਣਨ ਤੋਂ ਪਹਿਲਾਂ, ਇਹਨਾਂ ਦੇ ਘਰ ਜਾ ਕੇ ਖਾਣਾ ਖਾ ਕੇ ਵਾਅਦੇ ਕੀਤੇ ਸੀ। ਉਹ ਵਾਅਦਿਆਂ ਦੇ ਅਸੀਂ ਪਹਿਰਾ ਦੇ ਰਹੇ ਹਾਂ ਔਰ ਉਹ ਵਾਅਦੇ ਅਸੀਂ ਪੂਰੇ ਕਰ ਰਹੇ ਹਾਂ। ਜਿਵੇਂ ਇਹਨਾਂ ਦੇ ਆਟੋ ਬੰਦ ਕਰਨ ਦਾ ਆਰਡਰ ਸੀਗੇ, ਉਹ ਮੈਂ ਮਾਨਯੋਗ ਆਪਣੇ ਸੀ ਪੀ ਸਾਹਿਬ ਆਪਣੇ ਨਾਲ ਗੱਲ ਕੀਤੀ, ਇਹਨਾਂ ਦੇ ਸਾਹਮਣੇ ਗੱਲ ਕੀਤੀ ਹੈ, ਖੁੱਲ੍ਹੀ ਗੱਲ ਕੀਤੀ ਹੈ। ਉਹਨਾਂ ਨੂੰ ਬੇਨਤੀ ਲਾਈ ਹੈ ਵੀ ਦੋ ਮਹੀਨੇ ਵਾਸਤੇ ਜਦ ਤੱਕ, ਕਿਉਂਕਿ ਇੱਕ ਇੱਕ ਇਹ ਵੱਡਾ ਫੈਸਲਾ ਇਮੀਡੀਏਟ ਲਾਗੂ ਨਹੀਂ ਹੋਣਾ, ਸਾਨੂੰ ਦੋ ਤਿੰਨ ਮਹੀਨੇ ਦਿਓ ਤਾਂ ਕਿ ਅਸੀਂ ਸਾਰੀ ਇਹਦੀ ਪਲੈਨਿੰਗ ਕਰ ਲਈਏ, ਤਾਂ ਕਿ ਅਸੀਂ ਲੁਧਿਆਣੇ ਨੂੰ ਕਿੰਨਾ ਪੋਲਿਊਟਡ ਫਰੀ ਵੀ ਕਰਨਾ ਹੈਗਾ, ਠੀਕ ਹੈ, ਔਰ ਕਾਨੂੰਨ ਦੀ ਕਾਨੂੰਨ ਨੂੰ ਵੀ ਕਾਨੂੰਨ ਦੇ ਦਾਇਰੇ 'ਚ ਵੀ ਰਹਿਣਾ ਹੈਗਾ ਔਰ ਇਹਨਾਂ ਦੀ ਰੋਜ਼ੀ ਰੋਟੀ ਦਾ ਵੀ ਧਿਆਨ ਰੱਖਣਾ ਹੈਗਾ। ਉਸ ਦੇ ਤਹਿਤ ਅੱਜ ਸਾਰੇ ਅਸੀਂ ਇਕੱਠੇ ਹੋਏ ਇੱਥੇ ਤੇ ਇਹਨਾਂ ਨਾਲ ਬੜੀ ਸੁਹਾਵਣੇ ਪਲ 'ਚ ਗੱਲ ਹੋਈ ਹੈਗੀ ਆ ਔਰ ਇਹਦੇ ਵਿੱਚ ਸੀਪੀ ਸਾਹਿਬ ਵੱਲੋਂ ਅਸੀਂ ਬੇਨਤੀ ਲਾ ਕੇ ਦੋ ਮਹੀਨੇ ਦਾ ਟਾਈਮ ਲੈ ਲਿਆ।
ਪਰ ਮਾਨਯੋਗ ਹਾਈ ਕੋਰਟ ਦੇ ਆਦੇਸ਼ ਨੇ।
ਹਾਂ ਸੁਣੋ, ਨਹੀਂ, ਮਾਨਯੋਗ ਹਾਈ ਕੋਰਟ ਦੇ ਆਦੇਸ਼ ਅਸੀਂ ਮੰਨਦੇ ਆ, ਉਹਨਾਂ ਨੂੰ ਆਨਰ ਕਰਦੇ ਆ ਔਰ ਕਰਦੇ ਰਹਾਂਗੇ। ਅਸੀਂ ਕੋਈ ਉਲੰਘਣਾ ਨਹੀਂ ਕਰ ਰਹੇ, ਪਰ ਇਹ ਆ ਵੀ ਇਹਨੂੰ ਸਾਰੇ ਨੂੰ ਚੀਜ਼ ਨੂੰ ਸੈਟਅਪ ਕਰਨ ਨੂੰ ਥੋੜ੍ਹਾ ਜਿਹਾ ਟਾਈਮ ਚਾਹੀਦਾ ਹੈਗਾ, ਜਿਹਦੇ ਲਈ ਅਸੀਂ ਬੇਨਤੀ ਲਾਈ ਹੈ ਪੁਲਿਸ ਨੂੰ, ਤੇ ਉਹਦੇ ਵਿੱਚ ਅਸੀਂ ਦੋ ਮਹੀਨੇ ਦੇ ਟਾਈਮ ਦੇ ਵਿੱਚ ਵਿੱਚ ਅਸੀਂ ਇਹਨਾਂ ਦਾ ਸਾਰਾ ਜੋ ਵੀ ਪੁਰਾਣੇ ਆਟੋ ਨੇ ਉਹ ਖਤਮ ਕਰਕੇ ਨਵੇਂ ਸੀ ਐਨ ਜੀ ਵਾਲੇ ਆਟੋ, ਗ੍ਰੀਨ ਆਟੋ ਉਹ ਅਸੀਂ ਚਲਾਵਾਂਗੇ ਔਰ ਬੜੇ ਵਧੀਆ ਤਰੀਕੇ ਨਾਲ ਇਹਨਾਂ ਦੇ ਰੂਟ ਤਿਆਰ ਕਰਕੇ ਦਿੱਤੇ ਜਾਣਗੇ। ਅਲੱਗ-ਅਲੱਗ ਕਲਰ ਦੇ ਚਲਾਵਾਂਗੇ ਤਾਂ ਕਿ ਇੱਕ ਰੂਟ ਤੋਂ ਪੀਲੇ ਚੱਲਣ, ਇੱਕ ਰੂਟ ਤੋਂ ਹਰੇ ਚੱਲਣ, ਇੱਕ ਰੂਟ ਤੋਂ ਲਾਲ ਚੱਲਣ, ਮਤਲਬ ਰੂਟ 'ਤੇ ਉਹੀ ਆਟੋ ਚੱਲਣ, ਮਤਲਬ ਬੜਾ ਸਿਸਟਮਾਈਜ਼ ਤਰੀਕੇ ਨਾਲ ਇਹਨਾਂ ਦਾ ਕੰਮ ਕਰਕੇ ਸਾਰਾ ਦੇਵਾਂਗੇ, ਕਿਉਂਕਿ ਇਹ ਪਰਿਵਾਰ ਉਹ ਨੇ ਜਿਹੜੇ ਕਿ ਹਰ ਮੁਸਾਫਰ ਨੂੰ ਉਹਨਾਂ ਦੀ ਮੰਜ਼ਿਲ 'ਤੇ ਪਹੁੰਚਾਉਂਦੇ ਨੇ ਔਰ ਰਾਤ ਨੂੰ, ਦਿਨ ਨੂੰ, ਸ਼ਾਮ ਨੂੰ, ਜਦੋਂ ਮਰਜ਼ੀ ਦੇਖ ਲਓ, ਇਹ ਵਿਚਾਰੇ ਮਿਹਨਤ ਮਿਹਨਤ ਮਿਹਨਤਕਸ਼ ਲੋਕ ਨੇ। ਤੇ ਇਹਨਾਂ ਦੇ ਨਾਲ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਸਮੇਤ ਮੇਰੇ ਅਸੀਂ ਸਾਰੇ ਖੜ੍ਹੇ ਹਾਂ। ਜਿੱਥੇ ਵੀ ਇਹਨਾਂ ਨੂੰ ਕੋਈ ਦੁੱਖ ਤਕਲੀਫ ਆਊਗੀ, ਅਸੀਂ ਮੂਹਰੇ ਹੋ ਕੇ ਇਹਨਾਂ ਦਾ ਸਾਥ ਵੀ ਦੇਵਾਂਗੇ ਔਰ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਇਹਨਾਂ ਨੂੰ ਵੀ ਬੇਨਤੀ ਆ ਕਿ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਅਸੀਂ ਆਟੋ ਚਲਾਉਣੇ ਹੈਗੇ ਆ, ਟ੍ਰੈਫਿਕ ਜਾਮ ਨਹੀਂ ਕਰਨਾ ਹੈਗਾ, ਸਿਗਨਲ ਨਹੀਂ ਤੋੜਨੇ ਹੈਗੇ, ਓਵਰ ਪਾਸਿੰਗ ਨਹੀਂ ਕਰਨੀ ਹੈਗੀ ਔਰ ਸ਼ਹਿਰ ਦੇ ਵਿੱਚ ਬੜੇ ਸੁਚੱਜੇ ਢੰਗ ਨਾਲ ਆਪਾਂ ਚਲਾਉਣਾ ਤਾਂ ਕਿ ਦੁਰਘਟਨਾ ਤੋਂ ਵੀ ਬਚ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।